ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਆਯੁਰਵੈਦ ਦੀ ਗੱਲ ਕਰਦੇ ਆਉਂਦੇ ਹਾਂ, ਸਾਡੇ ਨਾਲ ਡਾਕਟਰ ਸ਼ਿਵਰਾਜ ਸਿੰਘ ਜੀ ਨਾਲ ਹੈਗੇ ਆ। ਇੱਕ ਸਾਡਾ ਟਾਈਟਲ ਹੈਗਾ, ਬੈਨਰ ਹੈਗਾ, ਉਹ ਜਿਹੜਾ your health and herbs ਕਰਕੇ ਹੈਗਾ। ਉਹਦੇ ਅੰਡਰ ਅਸੀਂ ਕਾਫੀ ਟੌਪਿਕ ਕਵਰ ਕਰ ਚੁੱਕੇ ਹਾਂ, ਜਿਵੇਂ ਪਾਣੀ ਦੀ ਚਰਚਾ ਕੀਤੀ, ਦੁੱਧ ਦੀ ਚਰਚਾ ਕੀਤੀ, ਸ਼ਹਿਦ ਦੀ ਚਰਚਾ ਕੀਤੀ, ਇਹ ਜਨਰਲ ਟੌਪਿਕ ਕਵਰ ਕੀਤੇ। ਬਾਕੀ ਸੰਭਾਲੂ ਬਾਰੇ ਗੱਲ ਕਰ ਚੁੱਕੇ ਹਾਂ, ਤੁਲਸੀ ਬਾਰੇ ਗੱਲ ਕਰ ਚੁੱਕੇ ਹਾਂ, ਉਦੋਂ ਬਾਅਦ 'ਚ ਅਸੀਂ ਕਚਨਾਰ ਬਾਰੇ ਗੱਲ ਚੁੱਕੇ, ਇਹਦੇ ਮੈਡੀਸਨਲ ਗੁਣ ਕੀ ਆ, ਇਹਦੇ ਬਾਰੇ ਚਰਚਾ ਕਰ ਚੁੱਕੇ ਹਾਂ। ਤੇ ਅੱਜ ਅਸੀਂ ਜਿਹੜਾ ਜਨਰਲ ਟੌਪਿਕ ਹੋਰ ਲੈ ਲਾਂਗੇ, ਨੀਂਦ ਸਾਡੇ ਲਈ ਕਿਉਂ ਜ਼ਰੂਰੀ ਹੈ, ਤੇ ਆਪਾਂ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਡਾਕਟਰ ਸਾਹਿਬ ਸਵਾਗਤ ਡਾਕਟਰ ਸਾਹਿਬ ਇਸ ਆਪਣੇ programme ਵਿੱਚ।
Thank you sir, thank you, Thank you doctor Sahib.
ਤੁਹਾਡਾ ਧੰਨਵਾਦ ਕਰਦਾ, ਲਗਾਤਾਰ ਤੁਸੀਂ ਲੋਕਾਂ ਨੂੰ ਜਾਣਕਾਰੀ ਦਿੰਦੇ ਆ ਰਹੇ ਹੋ। ਹੌਲੀ ਹੌਲੀ ਆਪਣਾ ਜਿਹੜਾ ਇਹ ਸਿਸਟਮ ਹੈਗਾ ਲੋਕਾਂ ਤੱਕ ਪਹੁੰਚਦਾ ਜਾਊਗਾ ਤੇ ਹੋਰ ਲੋਕਾਂ ਨੂੰ ਵੱਧ ਤੋਂ ਵੱਧ ਦੇਖਣਗੇ ਡਾਕਟਰ ਸਾਹਿਬ।
ਜੀ ਸਰ, thank you.
ਤੇ ਡਾਕਟਰ ਸਾਹਿਬ, ਇਹ ਅੱਜ ਜਿਹੜਾ ਜਿਵੇਂ ਨੀਂਦ ਤੇ ਚਰਚਾ ਕਰਨੀ ਹੈ, ਡਾਕਟਰ ਸਾਹਿਬ, ਆਯੁਰਵੇਦ ਦੇ ਹਿਸਾਬ ਨਾਲ ਨੀਂਦ ਕੀ ਹੈ? ਮਤਲਬ ਇਹ ਆਪਾਂ ਇਹ 'ਚ ਆਯੁਰਵੇਦ ਕੀ ਕਹਿੰਦਾ ਨੀਂਦ ਬਾਰੇ?
ਡਾਕਟਰ ਸਾਹਿਬ, ਨੀਂਦ ਇੱਕ ਇਹੋ ਜਿਹੀ ਅਵਸਥਾ ਹੈ ਜਦੋਂ ਸਾਡੀ ਕਰਮ ਇੰਦਰੀਆਂ, ਗਿਆਨ ਇੰਦਰੀਆਂ ਅਤੇ ਮਨ ਦਿਨ ਭਰ ਦੇ ਕੰਮ ਕਰਕੇ ਥੱਕ ਜਾਂਦੇ ਹਨ, ਤਾਂ ਉਹ ਇੱਕ ਦੂਜੇ ਤੋਂ, ਮਤਲਬ ਮਨ ਨਾਲ ਉਹਨਾਂ ਦਾ ਸਹਿਯੋਗ ਇੰਦਰੀਆਂ ਦਾ ਟੁੱਟ ਜਾਂਦਾ ਹੈ। ਜਦੋਂ ਇੰਦਰੀਆਂ ਦਾ ਸਹਿਯੋਗ ਮਨ ਨਾਲ ਟੁੱਟਦਾ ਹੈ, ਉਦੋਂ ਸਾਨੂੰ ਨੀਂਦ ਆਊਗੀ ਜੀ।
ਠੀਕ ਹੈ ਜੀ।
ਫੋਰ ਐਗਜ਼ਾਮਪਲ, ਸਾਡੇ ਵਿਚਾਰ 'ਚ ਕੁਝ ਘੁੰਮ ਰਿਹਾ ਹੈ, ਠੀਕ ਹੈ, ਬੇਸ਼ੱਕ ਅਸੀਂ ਸ਼ਾਂਤ ਬੈਠੇ ਹਾਂ, ਬਿਲਕੁਲ ਮੰਜੇ 'ਤੇ ਪਏ ਹਾਂ, ਸੌਣ ਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਸਾਡਾ ਵਿਚਾਰ ਕਿਤੇ, ਮਨ ਸਾਡਾ ਕਿਤੇ ਘੁੰਮ ਰਿਹਾ ਹੈ। ਯਾਨੀ ਕਿ ਸਾਡੀ ਸੋਚ ਨਾਲ, ਸਾਡੀ ਸਟ੍ਰੈਸ ਨਾਲ, ਸਾਡੀ ਕਰਮ ਇੰਦਰੀਆਂ ਨਾਲ ਅੱਖਾਂ ਖੁੱਲ੍ਹੀਆਂ ਸਾਡੀਆਂ, ਕੰਨ ਸਾਡੇ ਫਿਰ ਵੀ ਉਹ ਐਂ ਹੋ ਰਿਹਾ ਕਿ ਨਹੀਂ, ਆਪਾਂ ਨੂੰ ਕੁਛ ਨਜ਼ਰ ਨਹੀਂ ਆ ਰਿਹਾ ਜਾਂ ਕੁਛ ਸਾਨੂੰ ਸੁਣ ਨਹੀਂ ਰਿਹਾ, ਫਿਰ ਵੀ ਅਸੀਂ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਉਹਦਾ ਇਹ ਕਾਰਨ ਹੈ ਕਿ ਸਾਡੀ ਇੰਦਰੀਆਂ ਜਿਹੜੀ ਹੈਗੀ ਹੈ, ਉਹਨਾਂ ਨਾਲ ਸਾਡੇ ਮਨ ਦਾ ਸਹਿਯੋਗ ਜਦ ਤੱਕ ਨਹੀਂ ਟੁੱਟਦਾ, ਉਦੋਂ ਤੱਕ ਨੀਂਦ ਨਹੀਂ ਆਉਂਦੀ ਜੀ। ਨੀਂਦ ਇੱਕ ਸਾਈਕੋਲੋਜੀਕਲ ਅਵਸਥਾ ਹੈ, ਜਦੋਂ ਇਹਨਾਂ ਦਾ ਸੰਬੰਧ ਆਪਸ ਵਿੱਚ ਟੁੱਟਦਾ ਹੈ, ਉਸ ਵੇਲੇ ਜਦੋਂ ਨਾ ਹਿਲ ਜੁਲ ਵਾਲੀ ਅਵਸਥਾ ਪੈਦਾ ਹੁੰਦੀ ਹੈ, ਉਸ ਨੂੰ ਨੀਂਦ ਕਿਹਾ ਜਾਂਦਾ ਜੀ। ਇਸ ਲਈ ਨੀਂਦ ਦਾ ਇੱਕ ਸਿੱਧਾ ਜਿਹਾ ਅਭਿਪਰਾਇ ਹੈ ਕਿ ਜਦੋਂ ਸਾਡਾ ਮਨ ਇੰਦਰੀਆਂ ਨਾਲ ਟੁੱਟ ਜਾਂਦਾ ਉਹਦਾ ਸਹਿਯੋਗ, ਉਦੋਂ ਸਾਨੂੰ ਨੀਂਦ ਆਉਂਦੀ ਹੈ ਜੀ, ਅਦਰਵਾਈਜ਼ ਨੀਂਦ ਨਹੀਂ ਆਉਂਦੀ ਜੇ ਮਨ ਸਾਡਾ ਕਿਤੇ ਭਟਕਦਾ ਹੋਵੇ ਤਾਂ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਕੀ ਵੱਖ-ਵੱਖ ਧਾਰਮਿਕ ਗ੍ਰੰਥਾਂ ਵਿੱਚ ਵੀ ਇਸ ਜ਼ਿਕਰ ਆਉਂਦਾ ਨੀਂਦ ਦਾ ਜੀ?
ਗੁਰੂ ਗ੍ਰੰਥ ਸਾਹਿਬ ਨੇ ਲਿਖਿਆ, ਮੈਂ ਬਿਨੁ ਗੁਰੂ ਵੇਖੇ ਨੀਂਦ ਨਾ ਆਵੇ।
ਠੀਕ ਹੈ ਜੀ।
ਗੁਰੂ ਸਾਹਿਬ ਕਹਿੰਦੇ ਆ ਕਿ ਮੈਨੂੰ ਗੁਰੂ ਨੂੰ ਦੇਖੇ ਬਿਨਾਂ ਜਾਂ ਉਹਨੂੰ ਸਮਰਨ ਕੀਤੇ ਬਿਨਾਂ ਮੈਨੂੰ ਨੀਂਦ ਨਹੀਂ ਆਉਂਦੀ।
ਠੀਕ ਹੈ।
ਯਾਨੀ ਕਿ ਜਦ ਤੱਕ ਕੋਈ ਸਟ੍ਰੈਸ ਹੈਗਾ ਦਿਮਾਗ 'ਚ, ਗੁਰੂ ਸਾਹਿਬ ਵੀ ਇਹ ਕਹਿ ਰਹੇ ਹੈ, ਤਾਂ ਨੀਂਦ ਨਹੀਂ ਆਏਗੀ। ਭਾਵੇਂ ਕੋਈ ਇੱਛਾ ਹੈ ਤੁਹਾਡੇ ਮਨ 'ਚ ਤੇ ਕੋਈ ਸਟ੍ਰੈਸਫੁਲ ਹੈ, ਕਿਸੇ ਵੀ ਬਾਰੇ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ ਕੋਈ ਚੀਜ਼, ਜੇ ਉਹ ਤੁਹਾਡਾ ਮਨ ਉੱਥੇ ਜੁੜਿਆ ਹੈ ਤਾਂ ਤੁਹਾਨੂੰ ਨੀਂਦ ਨਹੀਂ ਆਏਗੀ। ਇਸ ਲਈ ਉਹਨੇ ਕਿਹਾ ਕਿ ਮੈਂ ਬਿਨੁ ਗੁਰੂ ਦੇਖੂੰ ਨੀਂਦ ਨਾ ਆਵੇ।
ਠੀਕ ਹੈ ਜੀ।
ਤੇ ਇਸ ਤਰ੍ਹਾਂ ਵਰਣਨ, ਇਸ ਤਰ੍ਹਾਂ ਕੁਰਾਨ ਸਾਹਿਬ 'ਚ, ਆਪਣੀ ਕੁਰਾਨ ਜਿਹੜਾ ਮੁਸਲਮਾਨ ਭਾਈਚਾਰੇ ਦਾ ਗ੍ਰੰਥ ਹੈਗਾ, ਉਹਦੇ 'ਚ ਵੀ ਲਿਖਿਆ ਗਿਆ ਕਿ ਈਸ਼ਾ ਪ੍ਰੇਅਰ, ਉਹਨਾਂ ਦੀ ਕਿ ਈਸ਼ਾ ਪ੍ਰੇਅਰ, ਯਾਨੀ ਕਿ ਸਾਨੂੰ ਅਸੀਂ ਨਿਸ਼ਾ ਕਹਿੰਦੇ ਆ ਰਾਤ ਨੂੰ ਤੇ ਉਹ ਈਸ਼ਾ ਕਹਿੰਦੇ ਆ ਇਸ ਮਾਮਲੇ ਲੋਕ।
ਹਾਂਜੀ।
ਤੇ ਈਸ਼ਾ ਦੀ ਜਿਹੜੀ ਪ੍ਰੇਅਰ ਹੈਗੀ ਹੈ, ਐਕਚੁਅਲੀ ਉਹ ਸਨਸੈਟ ਤੋਂ 1.5 ਤੋਂ 2 ਘੰਟੇ ਬਾਅਦ ਹੁੰਦੀ ਹੈ ਜੀ।
ਠੀਕ ਹੈ ਜੀ।
ਸੂਰਜ ਛੁਪਣ ਤੋਂ 1.5-2 ਘੰਟੇ ਬਾਅਦ ਉਹ ਪ੍ਰੋਫੈਟ ਮੁਹੰਮਦ ਕਹਿੰਦੇ ਨੇ ਕਿ ਇਸ ਤੋਂ ਬਾਅਦ ਬੰਦੇ ਨੂੰ ਕੋਈ ਵੀ ਡਿਸਕਸ਼ਨ ਵਗੈਰਾ ਨਹੀਂ ਕਰਨੀ ਚਾਹੀਦੀ ਤੇ ਇਸ ਤੋਂ ਪਹਿਲਾਂ ਸੌਣਾ ਨਹੀਂ ਚਾਹੀਦਾ। ਯਾਨੀ ਕਿ ਸਨਸੈਟ ਤੋਂ ਪਹਿਲਾਂ, ਈਸ਼ਾ ਪ੍ਰੇਅਰ ਤੋਂ ਪਹਿਲਾਂ ਸੌਣਾ ਨਹੀਂ। ਔਰ ਇਸ ਤੋਂ ਬਾਅਦ ਕੋਈ ਡਿਸਕਸ਼ਨ ਜਾਂ ਕਿਸੇ ਕੰਮਾਂ ਕਾਰਾਂ 'ਚ ਵਿਅਸਤ ਨਹੀਂ ਰਹਿਣਾ। ਇਸ ਲਈ ਨੀਂਦ ਨੂੰ ਸਮੇਂ ਸਿਰ ਲੈਣ ਵਾਸਤੇ ਉਹਨਾਂ ਨੇ ਦੱਸਿਆ ਗਿਆ ਹੈ ਕਿ ਨੀਂਦ ਨੂੰ ਸਮੇਂ ਸਿਰ ਲਿੱਤਾ ਜਾਵੇ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਮਾਡਰਨ ਸਾਇੰਸ ਇਸ ਬਾਰੇ ਕੀ ਕਹਿੰਦੀ ਹੈ, ਜੇ ਅੱਜ ਕੱਲ੍ਹ ਦੀ ਸਾਇੰਸ ਜਿਹੜੀ ਹੈਗੀ ਆ?
ਡਾਕਟਰ ਸਾਹਿਬ, ਮਾਡਰਨ ਸਾਇੰਸ ਬਾਰੇ ਅਜੇ ਕੋਈ ਨਿਸ਼ਚਿਤ ਮਤ ਪੈਦਾ ਨਹੀਂ ਹੋਇਆ।
ਠੀਕ ਹੈ ਜੀ।
ਉਸ ਤੋਂ ਇਹ ਕਹਿੰਦੇ ਆ ਕਿ ਬੰਦਾ ਦਿਨ ਭਰ ਚੱਲਦਾ ਫਿਰਦਾ, ਕੰਮ ਕਰਦਾ, ਉਹਦੇ ਬ੍ਰੇਨ 'ਚ ਬਲੱਡ ਫਲੋ ਘੱਟ ਜਾਂਦਾ ਹੈ। ਤੇ ਉਹ ਬਲੱਡ ਫਲੋ ਹੋਰ ਅੰਗਾਂ ਵੱਲ ਜ਼ਿਆਦਾ ਹੁੰਦਾ, ਨੀਚੇ ਵੱਲ ਜ਼ਿਆਦਾ ਹੁੰਦਾ, ਤਾਂ ਕਰਕੇ ਸ਼ਾਮ ਕਿਉਂ ਖੜੇ ਖੜੇ ਕੰਮ ਕਰਦੇ ਕਰਦੇ ਸਾਡਾ ਬਲੱਡ ਫਲੋ ਘਟਦਾ ਹੈ ਦਿਮਾਗ 'ਚੋਂ ਤੇ ਬਾਕੀ ਅੰਗਾਂ 'ਚ ਚਲੇ ਜਾਂਦਾ, ਇਸ ਕਰਕੇ ਸਾਨੂੰ ਰਾਤ ਨੂੰ ਨੀਂਦ ਆਉਂਦੀ ਹੈ। ਇਸੇ ਤਰ੍ਹਾਂ ਸਰਾਣਾ ਲੈਂਦੇ, ਉਹਦਾ ਪਰਪਸ ਇਹ ਹੈ ਕਿ ਸਰਾਣੇ ਕਰਕੇ ਸਿਰ ਉੱਪਰ ਹੋ ਜਾਂਦਾ ਤੇ ਫਲੋ ਥੱਲੇ ਹੋ ਜਾਂਦਾ, ਤਾਂ ਵੀ ਨੀਂਦ, ਇਸ ਕਰਕੇ ਸਰਾਣਾ ਲਿਆ ਜਾਂਦਾ ਹੈ। ਦੂਜਾ, ਇਸੇ ਤਰ੍ਹਾਂ ਜਦੋਂ ਭੋਜਨ ਕਰਦੇ ਹਾਂ ਤਾਂ ਸਾਰਾ ਬਲੱਡ ਜਿਹੜਾ ਭੋਜਨ ਨੂੰ ਪਚਾਉਣ ਵਾਸਤੇ ਬਲੱਡ ਤੋਂ, ਮਤਲਬ ਬ੍ਰੇਨ ਤੋਂ ਥੱਲੇ ਨੂੰ ਆਉਂਦਾ, ਤਾਂ ਭੋਜਨ ਤੋਂ ਬਾਅਦ ਵੀ ਨੀਂਦ ਆਉਂਦੀ ਹੈ। ਇੱਕ ਤਾਂ ਇਹ ਮਤ ਹੈਗਾ ਕਿ ਬ੍ਰੇਨ ਚੋਂ ਬਲੱਡ ਦਾ ਫਲੋ ਘਟ ਜਾਣਾ।
ਠੀਕ ਹੈ ਜੀ।
ਦੂਜੇ ਮਤ ਇਹ ਵੀ ਹੈਗਾ ਕਿ ਕੁਝ ਕੈਮੀਕਲ ਦਿਨ 'ਚ ਇਹੋ ਜਿਹੇ ਬਣਦੇ ਰਹਿੰਦੇ ਆ, ਇਹੋ ਜਿਹੇ ਬਣਦੇ ਰਹਿੰਦੇ ਆ ਕਿ ਜਦੋਂ ਉਹਨਾਂ ਦਾ ਲੈਵਲ ਉਸ ਲੈਵਲ ਤੱਕ ਪਹੁੰਚ ਜਾਂਦਾ ਹੈ ਤੇ ਉਹ ਇੱਕ ਉਸ ਕੈਮੀਕਲ ਕਰੇ ਇੱਕ ਨੀਂਦ ਆਉਂਦੀ ਹੈ ਫਿਰ ਬੰਦੇ ਨੂੰ। ਉਹਦਾ ਲੈਵਲ ਵਧੀ ਜਾਂਦਾ ਹੌਲੀ ਹੌਲੀ ਸਾਰੇ ਦਿਨ 'ਚ ਕੰਮਾਂ ਕਾਰਾਂ 'ਚ, ਤੇ ਉਸ ਲੈਵਲ ਤੇ ਪਹੁੰਚਣ ਤੋਂ ਬਾਅਦ ਬੰਦੇ ਨੂੰ ਨੀਂਦ ਆਉਂਦੀ। ਇਸ ਤਰ੍ਹਾਂ ਹੀ ਸੁਪਤ ਅਵਸਥਾ, ਜਦੋਂ ਬੰਦਾ ਸੁੱਤਾ ਪਿਆ ਹੁੰਦਾ ਹੈ, ਉਦੋਂ ਵੀ ਇੱਕ ਕੈਮੀਕਲ ਬਣਦਾ ਹੈ। ਜਦੋਂ ਪੀਕ ਤੇ ਆ ਜਾਂਦਾ ਤਾਂ ਉਦੋਂ ਨੀਂਦ ਖੁੱਲ ਜਾਂਦੀ ਹੈ। ਉਹ ਇੱਕ ਕੈਮੀਕਲ ਨੂੰ ਇਹਦਾ ਜ਼ਿੰਮੇਵਾਰ ਮੰਨਦੇ ਆ, ਲੇਕਿਨ ਕੋਈ ਨਿਸ਼ਚਿਤ ਮਤ ਅਜੇ ਤੱਕ ਨੀਂਦ ਕਿਉਂ ਆਉਂਦੀ ਹੈ, ਕਿਉਂ ਨਹੀਂ ਆਉਂਦੀ, ਉਹਨਾਂ ਨਹੀਂ ਹੈ ਜੀ ਉਹਨਾਂ ਦਾ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਸਵਾਲ ਆ ਰਿਹਾ, ਸਹੀ ਸਮੇਂ ਸਿਰ ਨੀਂਦ ਲੈਣ ਦਾ ਸਾਡੇ ਸਰੀਰ ਨੂੰ ਲਾਭ ਕੀ ਆ? ਮਤਲਬ ਇਹ ਬਹੁਤ ਲੋਕਾਂ ਦੇ ਮਨ ਜਾਂਦਾ ਵੀ ਇਹਦਾ ਲਾਭ ਸਾਨੂੰ ਕੀ ਜੇ ਸਹੀ ਸਮੇਂ ਨੀਂਦ ਆ ਜਾਏ ਸਾਨੂੰ।
ਸਰ, ਜਿੰਦਾ ਰਹਿਣ ਲਈ ਜਿਵੇਂ ਸਾਨੂੰ ਭੋਜਨ ਦੀ ਜ਼ਰੂਰਤ ਹੈ, ਉਸ ਤਰ੍ਹਾਂ ਹੀ ਨੀਂਦ ਦੀ ਵੀ ਉਨੀ ਮਹੱਤਤਾ ਹੈ। ਇਸ ਲਈ ਆਯੁਰਵੇਦ 'ਚ ਤ੍ਰਿਸਤੰਭ ਨਾਮ ਦਾ ਜਿਹੜਾ ਸਾਡਾ ਚੈਪਟਰ ਆਉਂਦਾ ਹੈ, ਉਹਦੇ 'ਚ ਲਿਖਿਆ ਗਿਆ ਕਿ ਆਹਾਰ ਨਿਦਰਾ ਬ੍ਰਹਮਚਰਯ ਹੈ। ਜੇ ਆਹਾਰ ਸਹੀ ਹੋਏਗਾ ਜਾਂ ਉਹਦਾ ਪਾਚਨ ਸ਼ਕਤੀ ਸਹੀ ਹੋਏਗੀ ਤਾਂ ਅਸੀਂ ਅੱਛੀ ਤਰ੍ਹਾਂ ਆਪਣੀ ਸਿਹਤ ਨੂੰ ਕਾਮਯਾਬ ਮੰਨ ਸਕਦੇ ਹਾਂ ਜਾਂ ਸਵਸਥ ਮੰਨ ਸਕਦੇ ਹਾਂ। ਇਸ ਤਰ੍ਹਾਂ ਜੇ ਨੀਂਦ ਸਾਡੀ ਸਹੀ ਹੈਗੀ ਹੈ ਤਾਂ ਅਸੀਂ ਜਿੰਦਾ ਜਾਂ ਸਹੀ ਸਵਸਥ ਵਿਅਕਤੀ ਦੇ ਰੂਪ 'ਚ ਅਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਕਰ ਸਕਦੇ ਹਾਂ। ਤਾਂ ਹੀ ਅਸੀਂ ਸਵਸਥ ਹਾਂ ਜੇ ਸਾਡੀ ਨੀਂਦ ਸਹੀ ਹੈ ਤਾਂ। ਨੀਂਦ ਦਾ ਐਡਾ ਬੜਾ ਇੰਪੋਰਟੈਂਸ ਹੈ ਜੀ।
ਠੀਕ ਹੈ।
ਤੇ ਸੁਖਪੂਰਵਕ ਆਰਾਮ ਨਾਲ ਨੀਂਦ ਆਉਣ ਨਾਲ ਨਾ ਜੀ ਸਰੀਰ 'ਚ ਕਈ ਪੋਜ਼ਿਟਿਵ ਥਿੰਗਸ ਪੈਦਾ ਹੁੰਦੀ ਹੈ।
ਠੀਕ ਹੈ ਜੀ।
ਜਿਵੇਂ ਕਿ ਅਰੋਗਿਅਤਾ ਪੈਦਾ ਹੁੰਦੀ ਹੈ, ਨੰਬਰ 1 ਤੋਂ ਇਹੀ ਹੋ ਗਿਆ ਜੀ। ਸਰੀਰ ਦਾ ਪੋਸ਼ਣ ਹੁੰਦਾ ਇਸ ਨਾਲ, ਜੇ ਨਾ ਸੋਇਆ ਜਾਵੇ ਤਾਂ ਬੰਦਾ ਕ੍ਰਿਸ਼ ਕਮਜ਼ੋਰ ਹੋ ਜਾਂਦਾ ਹੈ।
ਠੀਕ ਹੈ।
ਪੋਸ਼ਣ ਇਸ ਨਾਲ ਹੁੰਦਾ ਜੀ। ਸਭ ਤੋਂ ਵੱਡੀ ਗੱਲ ਹੈ, ਇੱਕ ਅਜੀਬ ਗੱਲ ਹੈ ਕਿ ਵੀਰਜ ਵੀ ਇਸ ਨਾਲ ਵੱਧਦਾ ਰਾਤ ਨੂੰ ਸੌਣ ਨਾਲ। ਸੰਤਾਨ ਉਤਪਤੀ ਲਈ ਨੀਂਦ ਆਉਣਾ ਜ਼ਰੂਰੀ ਹੈ।
ਠੀਕ ਹੈ।
ਨਹੀਂ ਬੰਦਾ ਸਟਰਲਿਟੀ 'ਚ ਪਹੁੰਚ ਜਾਏਗਾ ਨੀਂਦ ਨਾ ਆਈ ਜਾਵੇ ਤਾਂ ਜੀ।
ਅੱਛਾ ਜੀ।
ਇੰਦਰੀਆਂ ਆਪਣੇ ਆਪਣੇ ਵਿਸ਼ੇ 'ਚ ਕਾਇਮ ਰਹਿੰਦੀਆਂ, ਜਿਵੇਂ ਕਿ ਜੇ ਦੇਖਣਾ ਹੈ, ਸੁਣਨਾ ਹੈ, ਚੱਖਣਾ ਹੈ, ਇਹ ਸਾਰੀ ਜਿਹੜੀ ਇੰਦਰੀਆਂ ਸਾਡੀਆਂ, ਇਹ ਨੀਂਦ ਆਉਣ ਤੋਂ ਬਾਅਦ ਆਪਣੀ ਅਸਲੀ ਕਾਰਜਸ਼ੀਲਤਾ ਪ੍ਰਾਪਤ ਕਰ ਲੈਂਦੀ ਹੈ। ਜੇ ਨੀਂਦ ਨਾ ਆਵੇ ਤਾਂ ਇਹ ਆਪਣਾ ਆਪਣਾ ਜਿਹੜਾ ਇਹਨਾਂ ਕਾਰਜ ਹੈ ਉਹ ਭੁੱਲ ਜਾਂਦੀ ਹੈ ਜਾਂ ਨਸ਼ਟ ਹੋ ਜਾਂਦਾ ਇਹਨਾਂ ਦਾ। ਹੌਲੀ ਹੌਲੀ ਇੰਦਰੀਆਂ ਵੀ ਨਸ਼ਟ ਹੋ ਜਾਂਦੀ ਹੈ ਜੇ ਨੀਂਦ ਨਾ ਆਵੇ ਤਾਂ ਜੀ।
ਠੀਕ ਹੈ ਜੀ।
ਇਨਸਾਨ ਦੀ ਜਿਹੜੀ ਉਮਰ 'ਚ ਜਿਹੜਾ ਹੈ ਉਹ ਵਾਧਾ ਹੁੰਦਾ ਇਸ ਨਾਲ। ਜੇ ਬੰਦਾ ਨਾ ਸੋਵੇ ਚੰਗੀ ਤਰ੍ਹਾਂ ਤਾਂ ਉਹਦੀ ਉਮਰ ਵੀ ਘਟਦੀ ਹੈ ਜੀ। ਤੇ ਝੁਰੀਆਂ ਵੀ ਛੇਤੀ ਪੈ ਜਾਂਦੀਆਂ, ਬੁੱਢਾ ਵੀ ਛੇਤੀ ਹੋ ਜਾਂਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਸ ਤਰ੍ਹਾਂ ਦੇ ਕੁਝ ਫਾਇਦੇ ਨੇ ਜੀ ਨੀਂਦ ਦੇ ਸਹੀ ਰੂਪ 'ਚ ਲੈਣ ਨਾਲ।
ਹਾਂਜੀ ਡਾਕਟਰ ਸਾਹਿਬ, ਹੁਣ ਇੱਕ ਗੱਲ ਹੋਰ ਆ ਰਹੀ ਵੀ ਨੀਂਦ ਸਹੀ ਨਾ ਆਉਣ ਦੀ ਅਵਸਥਾ ਵਿੱਚ ਕੀ ਕੀ ਹਾਨੀਆਂ ਵੀ ਹੋ ਸਕਦੀਆਂ, ਇਹਦਾ ਵੀ ਚਰਚਾ ਕਰੋ ਸਾਡੇ ਨਾਲ।
ਸਰ, ਜੋ ਉਹੀ ਹੈ ਕਿ ਜਿਹੜੇ ਗੁਣ ਨੀਂਦ ਆਉਣ ਨਾਲ ਹੁੰਦੇ ਆ, ਜੇ ਨੀਂਦ ਨਾ ਆਵੇਗਾ ਉਹੀ ਚੀਜ਼ ਜਿਹੜੀ ਆਪੋਜ਼ਿਟ ਹੋ ਜਾਣੀ ਹੈ। ਫੋਰ ਐਗਜ਼ਾਮਪਲ, ਸਾਡੀ ਇੰਦਰੀਆ, ਸਾਡੀ ਇੰਟੈਲੀਜੈਂਸ, ਸਾਡਾ ਵਿਜ਼ਡਮ ਜਿਹੜੀ ਹੈ ਉਹ ਨਸ਼ਟ ਹੋ ਜਾਏਗੀ, ਸਾਡੀ ਹੈਲਥ ਰੋਗਤਾ ਖਤਮ ਹੋ ਜਾਏਗੀ ਸਰ। ਠੀਕ ਹੈ, ਸਾਨੂੰ ਨਪੁੰਸਕਤਾ ਵਗੈਰਾ ਪੈਦਾ ਹੋ ਸਕਦੀ ਹੈ। ਇਸ ਤਰ੍ਹਾਂ ਦੇ ਕੁਝ ਕਾਰਨ ਨੇ ਜੀ। ਗਿਆਨ ਇੰਦਰੀਆਂ ਸਾਡੀ ਨਸ਼ਟ ਹੋ ਜਾਣਗੀਆਂ, ਭਿਅੰਕਰ ਰੋਗ ਪੈਦਾ ਹੋ ਸਕਦੇ, ਮੌਤ ਵੀ ਹੋ ਸਕਦੀ ਜੇ ਅਸੀਂ ਨਾ ਪ੍ਰੋਪਰ ਨੀਂਦ ਲਈਏ ਤਾਂ ਜਲਦੀ, ਮਤਲਬ ਐਂਟੀ ਏਜਿੰਗ ਇਫੈਕਟ ਜਿਹੜਾ ਪ੍ਰੋਪਰ ਸੌਣ ਨਾਲ ਆਉਂਦਾ ਹੈ, ਉਹ ਨਾ ਸੌਣ ਨਾਲ ਉਹ ਰੋਗ, ਮਤਲਬ ਸਾਡੀ ਆਯੂ ਵੀ ਘਟਦੀ ਹੈ ਉਹਦੇ ਨਾਲ।
ਅੱਛਾ ਜੀ।
ਤੇ ਸਹੀ ਸਮੇਂ ਤੇ ਸਮੇਂ ਨੀਂਦ ਨਾ ਆਵੇ ਤਾਂ ਉਸ ਲਈ ਬਹੁਤ ਜ਼ਰੂਰੀ ਹੈ ਕਿ ਨੀਂਦ ਨੂੰ ਸਹੀ ਲਿਆ ਜਾਵੇ। ਜੇ ਕਿਸੇ ਕਾਰਨ ਵਸ ਤੁਸੀਂ ਰਾਤ ਨੂੰ ਨਹੀਂ ਸੋਏ, ਕੋਈ ਐਸੀ ਕਾਰਨ ਹੋ ਗਈ, ਕੋਈ ਘਰ ਦੇ ਘਰੇਲੂ ਕੋਈ ਕਾਰਨ ਹੋ ਜਾਂਦਾ, ਕੋਈ ਵੀ ਕਾਰਨ ਹੋਵੇ, ਨੀਂਦ ਨਹੀਂ ਸੋਈ, ਲੇਕਿਨ ਜੇ ਤੁਸੀਂ ਉਸ ਨੂੰ ਪੂਰਾ ਕਰਨਾ ਹੈ ਤਾਂ ਦਿਨ 'ਚ ਤੁਸੀਂ ਬਿਨਾਂ ਬ੍ਰੇਕਫਾਸਟ ਕਰੇ ਸੋ ਲੈਣਾ ਚਾਹੀਦਾ ਹੈ। ਜੇ ਤੁਸੀਂ ਬ੍ਰੇਕਫਾਸਟ ਕਰਕੇ ਸੋਵੋਗੇ ਨਾ ਤਾਂ ਉਹ ਨੀਂਦ ਤੁਹਾਡੇ ਲਈ ਨੁਕਸਾਨਦਾਇਕ ਹੋਗੀ। ਜੇ ਤੁਸੀਂ ਉਸ ਰਾਤ ਦੇ 6 ਘੰਟੇ ਜਿਹੜੇ ਤੁਸੀਂ ਜਾਗੇ ਹੋ ਉਹ ਦਿਨੇ ਪੂਰਾ ਕਰਨਾ ਚਾਹੁੰਦੇ ਹੋ ਤਾਂ ਸਵੇਰ ਵੇਲੇ ਬਿਨਾਂ ਬ੍ਰੇਕਫਾਸਟ ਕਰੇ ਤੁਸੀਂ ਸੌਂ ਜਾਓ, ਨੀਂਦ ਪੂਰੀ ਕਰ ਲਓ, ਤਾਂ ਉਸ ਨਾਲ ਤੁਸੀਂ ਸੇਮ ਹੈਲਦੀ ਔਰ ਸੇਮ ਨੀਂਦ ਦੇ ਗੁਣ ਪ੍ਰਾਪਤ ਕਰ ਲਓਗੇ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਅੱਜ ਕੱਲ੍ਹ ਇੱਕ ਮਨ 'ਚ ਹੋਰ ਆਉਂਦਾ ਸਾਡੇ ਵੀ ਕੀ ਦਿਨ 'ਚ ਭੋਜਨ ਕਰਨ ਤੋਂ ਬਾਅਦ ਸੌਣਾ ਚਾਹੀਦਾ ਸਾਨੂੰ? ਇਹ ਵੀ ਸਵਾਲ ਲੋਕਾਂ ਦੇ ਮਨ 'ਚ ਆਉਂਦਾ ਵੀ ਇਹ ਗੱਲ ਆਉਂਦੀ ਵੀ ਅਸੀਂ ਜੀ ਰੋਟੀ ਖਾ ਲਈ, ਰੋਟੀ ਖਾਣ ਤੋਂ ਬਾਅਦ ਆਪਾਂ ਸੌਂ ਜਾਈਏ ਕਿ ਨਾ ਸੌਂ ਜਾਈਏ? ਇਹ ਵੀ ਆਯੁਰਵੈਦ ਕੀ ਕਹਿੰਦਾ ਇਹਦੇ ਬਾਰੇ ਸਰ?
ਆਯੁਰਵੇਦ ਸਰ ਇਹ ਕਹਿੰਦਾ ਹੈ ਕਿ ਜੇਠ ਤੇ ਹਾੜ, ਯਾਨੀ ਕਿ ਗਰਮੀ ਦੀ ਰੁੱਤ ਜਦ ਹੁੰਦੀ ਹੈ, ਉਹਦੇ 'ਚ ਬੰਦਾ ਜਿਹੜਾ ਹੈ, ਇਨਸਾਨ ਜਿਹੜਾ ਹੈ, ਉਹ ਸਿਰਫ ਇੱਕ ਮਹੂਰਤ ਯਾਨੀ ਕਿ 48 ਮਿੰਟ ਤੱਕ ਸੋ ਸਕਦਾ ਹੈ। ਇੱਕ ਮਹੂਰਤ 48 ਮਿੰਟ ਦਾ ਹੁੰਦਾ ਜੀ। ਕਿਸੇ ਹੋਰ ਮੌਸਮ 'ਚ ਦਿਨ 'ਚ ਸੋਣਾ ਹੀ ਨਾ ਬਿਲਕੁਲ ਵੀ, ਯਾਨੀ ਕਿ ਭੋਜਨ ਤੋਂ ਬਾਅਦ ਔਰ ਕਿਸੇ ਵੀ ਮੌਸਮ 'ਚ ਅਦਰ ਦੈਨ ਦਾ ਗ੍ਰੀਸ਼ਮ ਜਾਂ ਸਮਰ ਸੀਜ਼ਨ, ਜਦੋਂ ਬਹੁਤ ਜ਼ਿਆਦਾ ਗਰਮੀ ਹੋਵੇ, ਉਦੋਂ ਵੀ ਸਿਰਫ 48 ਮਿੰਟ 50 ਮਿੰਟ ਤੱਕ ਬੰਦਾ ਸੋ ਸਕਦਾ, ਇਸ ਤੋਂ ਜ਼ਿਆਦਾ ਦਿਨ 'ਚ ਨਹੀਂ ਸੋਣਾ ਚਾਹੀਦਾ ਜੀ।
ਠੀਕ ਹੈ ਜੀ। ਡਾਕਟਰ ਸਾਹਿਬ, ਇੱਕ ਸਵਾਲ ਹੋਰ ਆ ਰਿਹਾ ਜੀ, ਬਿਨਾਂ ਸਮੇਂ ਦਿਨ ਵਿੱਚ ਸੌਣ ਦੀਆਂ ਹਾਨੀਆਂ ਕੀ ਹੁੰਦੀਆਂ ਸਰ?
ਹਾਂ ਸਰ, ਇਹ ਬਹੁਤ ਗੰਭੀਰ ਕੁਐਸਚਨ ਹੈ ਜੀ। ਕਿ ਕੁਝ ਐਸੀ ਅਵਸਥਾ ਜਿਵੇਂ ਕਿ ਇੱਕ ਤਾਂ ਦਿਨ 'ਚ ਸੌਣ ਨਾਲ ਕੀ ਹੁੰਦਾ ਹੈ, ਸਾਡਾ ਕਫ ਤੇ ਪਿੱਤ ਵੱਧ ਜਾਂਦਾ ਹੈ ਸਰੀਰ 'ਚ, ਆਲਸ ਵੱਧਦਾ ਹੈ, ਜਵਾਈਆਂ ਬਹੁਤ ਆਉਂਦੀਆਂ, ਚਮੜੀ ਦੇ ਰੋਗ ਪੈਦਾ ਹੋ ਜਾਂਦੇ ਇਸ ਨਾਲ, ਦਿਨ 'ਚ ਸੌਣ ਨਾਲ।
ਠੀਕ ਹੈ ਜੀ।
ਇਹ ਬੜੀ ਅਜੀਬ ਗੱਲ ਹੈ ਕਿ ਦਿਨ 'ਚ ਸੌਣ ਨਾਲ ਚਮੜੀ ਦੇ ਰੋਗ ਪੈਦਾ ਹੋ ਜਾਂਦੇ, ਲੇਕਿਨ ਕੁਝ ਅਵਸਥਾ ਐਸੀਆਂ ਇਹੋ ਜਿਹੀਆਂ ਨੇ ਕਿ ਜਿਨ 'ਚ ਦਿਨ 'ਚ ਸੌਣ ਨਾਲ ਫਾਇਦਾ ਵੀ ਹੁੰਦਾ ਜੀ।
ਠੀਕ ਹੈ ਜੀ।
ਜਿਵੇਂ ਕਿ ਹਾਈ ਬਲੱਡ ਪ੍ਰੈਸ਼ਰ ਹੈ, ਉਸ ਦਿਨ 'ਚ ਥੋੜ੍ਹੀ ਊਂਘ ਲੈਣਾ ਚਾਹੀਦਾ ਬੈਠ ਬੈਠ ਕੇ।
ਠੀਕ ਹੈ ਜੀ।
ਪਾਗਲਪਨ ਹੈ, ਉਹ 'ਚ ਬੰਦੇ ਨੂੰ ਥੋੜ੍ਹਾ ਜਿਹਾ ਜੇ ਸੋ ਲੇ, ਟੀਬੀ ਦਾ ਰੋਗੀ ਹੈ, ਜੇ ਕਿਸੇ ਵੀ ਕਾਰਨ ਤੋਂ ਜੇ ਮਰੀਜ਼ ਰੋਗੀ ਜਿਹੜਾ ਕਮਜ਼ੋਰ, ਬਹੁਤ ਕਮਜ਼ੋਰ ਹੋ ਗਿਆ ਹੋਵੇ, ਠੀਕ ਹੈ, ਤਾਂ ਉਸ ਨੂੰ ਦਿਨ 'ਚ ਸੌਣਾ ਚਾਹੀਦਾ। ਬਾਕੀ ਰੂਟੀਨ 'ਚ ਇੱਕ ਸਵਸਥ ਪੁਰਸ਼ ਨੂੰ ਦਿਨ 'ਚ ਨਹੀਂ ਸੌਣਾ ਚਾਹੀਦਾ। ਜੇ ਸੌਣਾ ਵੀ ਹੈ ਤਾਂ ਜੇਠ ਦੇ ਮਹੀਨੇ 'ਚ ਸਿਰਫ 48 50 ਮਿੰਟ ਤੱਕ ਸੋ ਸਕਦਾ ਹੈ ਜੀ।
ਹਾਂਜੀ ਡਾਕਟਰ ਸਾਹਿਬ, ਅੱਜ ਕੱਲ੍ਹ ਦੇਖਦੇ ਹਾਂ ਆਪਾਂ ਵੀ ਜਿਸ ਤਰ੍ਹਾਂ ਵੀ ਆਪਾਂ ਨੀਂਦ ਆਈ ਨਹੀਂ ਰਹੀ ਲੋਕਾਂ ਨੂੰ, ਜਾਂ ਮਤਲਬ ਕਹਿਣ ਦਾ ਆਪਣਾ ਇਹੋ ਜਿਹਾ ਲਾਈਫ ਸਟਾਈਲ ਬਣ ਗਿਆ ਵੀ ਸਾਨੂੰ ਨੀਂਦ ਆਉਣੀ ਬੰਦ ਹੋ ਗਈ, ਜਾਂ ਆਪਾਂ ਰਾਤ ਨੂੰ ਅੱਜ ਕੱਲ੍ਹ ਬੱਚੇ ਵੀ ਦੇਖਿਆ ਜਿਹੜੇ ਕਾਲਜ ਪੜ੍ਹਦੇ ਆ, ਉਹ ਰਾਤ ਨੂੰ ਜਾਗਦੇ ਆ, ਦਿਨੇ ਕਿਤੇ ਸੌਂ ਲਏ ਨਾ ਸੌਂ ਲਏ, 2-2 3-3 ਵਜੇ ਜਾਗਦੇ ਰਹਿੰਦੇ ਆ। ਉਹਨਾਂ ਦਾ ਨੁਕਸਾਨ ਡਾਕਟਰ ਸਾਹਿਬ ਕੀ ਹੈ ਜੀ?
ਐਕਚੁਅਲੀ ਸਰ, ਇਸ ਤੋਂ ਪਹਿਲਾਂ ਆਪਾਂ ਦੇਖਣਾ ਪਏਗਾ ਉਹਨਾਂ ਨੀਂਦ ਆਉਂਦੀ ਕਿਉਂ ਨਹੀਂ, ਉਹਨਾਂ ਦੇ ਕਾਰਨ ਕੀ ਨੀਂਦ ਨਾ ਆਉਣ ਦੇ। ਠੀਕ ਹੈ ਜੀ। ਨੀਂਦ ਦੇ ਕਾਰਨ ਹੈ ਜੀ, ਇੱਕ ਤਾਂ ਕੋਈ ਡਰ ਭੈ ਹੋਵੇ ਉਹਨਾਂ ਨੂੰ, ਕੋਈ ਵੀ ਪੜ੍ਹਾਈ ਦਾ ਹੈ, ਪਾਸ ਹੋਣ ਦਾ, ਐਗਜ਼ਾਮੀਨੇਸ਼ਨ 'ਚ ਕੋਈ ਵੀ ਇਸ ਤਰ੍ਹਾਂ ਦੀ ਜਿਹੜਾ ਚਿੰਤਾ ਹੈਗੀ ਉਹਨਾਂ ਨੂੰ। ਐਕਸੈਸਿਵ ਥਿੰਕਿੰਗ ਹੋ ਜਾਂਦੀ ਹੈ ਕਈਆਂ ਦੀ, ਬਹੁਤ ਸੋਚਦਾ ਚਿੰਤਨ ਜ਼ਿਆਦਾ ਕਰਦੇ ਆ। ਕ੍ਰੋਧ ਬਹੁਤ ਹੋਵੇ ਜੀ।
ਅੱਛਾ ਜੀ।
ਔਰ ਬੀੜੀ ਸਿਗਰਟ ਜ਼ਿਆਦਾ ਪੀਣਾ, ਸਮੋਕਿੰਗ ਕਰਨਾ।
ਅੱਛਾ ਜੀ।
ਹਾਂ, ਔਰ ਖਾਸ ਤੌਰ ਤੇ ਮੈਡੀਕੇਟਡ ਸਮੋਕਿੰਗ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈ।
ਠੀਕ ਹੈ ਜੀ।
ਹਾਂ, ਬਹੁਤ ਖਤਰਨਾਕ ਹੈ ਜੀ ਉਹ। ਬਹੁਤ ਜ਼ਿਆਦਾ ਕੰਮ ਵਿੱਚ ਵਿਅਸਤ ਰਹਿਣਾ।
ਠੀਕ ਹੈ ਜੀ।
ਤੁਸੀਂ ਹਰ ਵੇਲੇ ਸੋਚੀ ਜਾਓ, ਆਹ ਵੀ ਕਰਨਾ ਮੈਂ, ਉਹ ਵੀ ਕਰਨਾ, ਸਵੇਰੇ ਕਰ ਲਾਂਗਾ, ਇਸ ਤਰ੍ਹਾਂ ਕਰਕੇ ਜਦ ਬੰਦਾ ਚਿੰਤਨ ਕਰਦਾ ਹੈ ਤਾਂ ਉਹਦੀ ਨੀਂਦ ਜਿਹੜੀ ਹੈ ਉੜ ਜਾਂਦੀ ਹੈ, ਆਮ ਭਾਸ਼ਾ 'ਚ ਕਹਿੰਦੇ ਆ, ਤਾਂ ਨਹੀਂ ਆਉਂਦੀ ਉਸ ਨੂੰ ਨੀਂਦ। ਇਸ ਤਰ੍ਹਾਂ ਕੁਝ ਕੰਡੀਸ਼ਨ ਵੀ ਹੋਰ ਵੀ ਹੁੰਦੀ ਹੈ, ਸਰੀਰਕ ਕੰਡੀਸ਼ਨ, ਇਹ ਤੋਂ ਮਾਨਸਿਕ ਕੰਡੀਸ਼ਨ, ਦਿਮਾਗੀ ਸੋਚ ਵਗੈਰਾ। ਕੁਝ ਕੰਡੀਸ਼ਨ ਐਸੀ ਹੁੰਦੀ ਹੈ ਜੀ, ਜਿਵੇਂ ਕਿ ਸਾਰੇ ਸਰੀਰ 'ਚ ਦਰਦ ਹੋਵੇ, ਗਠੀਆ ਦਾ ਦਰਦ ਹੋਵੇ। ਔਰ ਖਾਸ ਤੌਰ 'ਤੇ ਸੁਭਾਅ ਵਿੱਚ ਹੀ ਨੀਂਦ ਨਾ ਆਉਂਦੀ ਹੋਵੇ, ਕਈਆਂ ਦਾ ਸੁਭਾਅ ਬਣ ਜਾਂਦਾ, ਉਸ ਨੂੰ ਨੀਂਦ ਨਹੀਂ ਆਉਂਦੀ।
ਠੀਕ ਹੈ।
ਤਾਂ ਇਹ ਕੁਝ ਐਸੀ ਗੱਲਾਂ ਨੇ ਜਿਸ ਕਰਕੇ ਨੀਂਦ ਨਾ ਆਉਣ ਦਾ ਇੱਕ ਕਾਰਨ ਮੰਨੇ ਗਏ ਨੇ ਸਾਡੇ ਸਰੀਰ ਆਯੁਰਵੇਦ 'ਚ, ਕਿ ਇਹਨਾਂ ਕਰਕੇ ਨੀਂਦ ਘਟ ਜਾਂਦੀ ਹੈ। ਖਾਸ ਤੌਰ 'ਤੇ ਡਰ ਭੈ, ਚਿੰਤਾ, ਪਰੇਸ਼ਾਨੀ, ਇਹ ਨੀਂਦ ਨਾ ਆਉਣ ਦੇ ਕਾਰਨ ਨੇ ਜੀ।
ਸਰ, ਆਯੁਰਵੇਦ ਵਿੱਚ ਇਹਦਾ ਇਲਾਜ ਵੀ ਹੈ ਡਾਕਟਰ ਸਾਹਿਬ?
ਜੀ।
ਹਾਂਜੀ, ਇਹਦੇ ਬਾਰੇ ਚਰਚਾ ਜ਼ਰੂਰ ਕਰੋ ਕਿ ਦੱਸੋ ਕਿਸ ਤਰ੍ਹਾਂ।
ਹਾਂ, ਅੱਜ ਕੱਲ੍ਹ ਬੜੀ ਸਮੱਸਿਆ ਰਿਸਰਚ ਕਿ ਲੋਕੀ ਐਲਪ੍ਰੈਕਸ ਦੀ ਗੋਲੀਆਂ ਮੰਗਦੇ ਆ, ਇਸ ਤਰ੍ਹਾਂ ਦੀ ਕੋਈ ਦਵਾਈਆਂ ਜਿਹੜੀ ਹੁੰਦੀ ਨੀਂਦ ਲਿਆਉਣ ਵਾਲੀ, ਬਹੁਤ ਲਗਭਗ ਹਰ ਬੰਦਾ ਖਾਣ ਦੀ ਕੋਸ਼ਿਸ਼ ਕਰ ਰਿਹਾ, ਜੋ ਕਿ ਬਹੁਤ ਖਤਰਨਾਕ ਹੈ ਜੀ। ਸਿੰਪਲ ਮੈਂ ਆਯੁਰਵੈਦਿਕ ਕੁਝ ਤਰੀਕੇ ਦੱਸਾਂਗਾ, ਮੇਰੇ ਦਰਸ਼ਕ ਜੇ ਉਹਨੂੰ ਅਪਣਾਉਣਗੇ ਤਾਂ ਉਹਨੂੰ ਬੜੇ ਆਰਾਮ ਨਾਲ ਨੀਂਦ ਆਊਗੀ ਜੀ।
ਠੀਕ ਹੈ ਡਾਕਟਰ ਸਾਹਿਬ।
ਬਿਨਾਂ ਦਵਾਈਆਂ ਤੋਂ ਤੁਸੀਂ ਸੋ ਸਕਦੇ ਹੋ, ਤੁਹਾਡੀ ਸਿਹਤ ਵੀ ਠੀਕ ਰਹੇਗੀ ਸਭ।
ਠੀਕ ਹੈ ਜੀ।
ਸਭ ਤੋਂ ਪਹਿਲਾਂ ਕਿ ਮਾਲਿਸ਼ ਕਰਾਉਣਾ, ਸਿਰ ਦੀ ਮਾਲਿਸ਼ ਜਾਂ ਹੋਲ ਬੋਡੀ ਮਸਾਜ ਜਿਹੜੀ ਹੈ ਤੁਸੀਂ ਲੈਣੀ ਚਾਹੀਦੀ ਹੈ।
ਠੀਕ ਹੈ ਜੀ।
ਹਫਤੇ 'ਚ ਇੱਕ ਦੋ ਦਿਨ ਜ਼ਰੂਰ ਲੈਣੀ ਚਾਹੀਦੀ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਸੌਣ ਤੋਂ ਪਹਿਲਾਂ ਇਸ਼ਨਾਨ ਕਰਨਾ ਚਾਹੀਦਾ ਜੀ। ਉਹ ਸਰਦੀ ਮੌਸਮ ਹੈ ਤਾਂ ਗਰਮ ਪਾਣੀ ਨਾਲ, ਜੇ ਗਰਮ ਹੈ ਤਾਂ ਠੰਡੇ ਪਾਣੀ ਨਾਲ ਵੀ ਇਸ਼ਨਾਨ ਕਰ ਸਕਦੇ ਹੋ।
ਠੀਕ ਹੈ ਜੀ।
ਕੋਈ ਖੁਰਾਕ ਵੀ ਦੱਸੀ ਗਈ, ਹਾਲਾਂਕਿ ਆਯੁਰਵੇਦ ਜਿਹੜਾ ਹੈ ਮਾਂਸ ਨੂੰ ਖਾਣਾ ਅਲਾਉਡ ਨਹੀਂ ਕਰਦਾ, ਲੇਕਿਨ ਮਾਂਸ ਰਸ ਜਿਹੜਾ ਹੈ, ਜਿਹੜੇ ਬੰਦੇ ਨਾਨ ਵੈਜ ਹੈਗੇ ਹੈ, ਉਹ ਮਾਂਸ ਰਸ ਦਾ ਪ੍ਰਯੋਗ ਕਰ ਸਕਦੇ ਹੈ, ਉਸ ਨਾਲ ਵੀ ਨੀਂਦ ਚੰਗੀ ਆਉਂਦੀ ਹੈ ਜੀ।
ਮਤਲਬ ਸੂਪ ਹੋ ਗਿਆ ਜਿਹੜਾ?
ਸੂਪ ਜਿਹੜਾ, ਹਾਂ, ਸੂਪ ਬਣਦਾ ਜੀ। ਦਹੀਂ, ਚਾਵਲ, ਜ਼ਿਆਦਾ ਦੁੱਧ ਘੀ ਪੀਣਾ, ਜ਼ਿਆਦਾ ਦੁੱਧ ਘੀ ਦਾ ਪ੍ਰਯੋਗ ਕਰਨਾ। ਠੀਕ ਹੈ ਜੀ। ਉਸ ਤੋਂ ਬਾਅਦ ਮਨ ਨੂੰ ਸੁਲਾਉਣ ਵਾਸਤੇ ਜਿਹੜਾ ਤੁਹਾਡਾ ਐਟਮੋਸਫੇਅਰ ਹੈਗਾ ਜਾਂ ਨੀਂਦ ਵਾਸਤੇ ਉਹਦੇ 'ਚ ਅੱਛਾ ਐਟਮੋਸਫੇਅਰ ਹੋਵੇ, ਖੁਸ਼ਬੂ ਹੋਵੇ, ਵਾਤਾਵਰਣ ਸਹੀ ਹੋਵੇ ਉੱਥੇ ਦਾ।
ਅੱਛਾ ਜੀ।
ਠੀਕ ਹੈ ਸਭ। ਇਸ ਤਰ੍ਹਾਂ ਹੀ ਸਿਰ ਦੀ ਠੰਡੀ ਤਾਸੀਰ ਦੇ ਤੇਲ ਦੀ ਮਾਲਿਸ਼ ਕਰਨੀ।
ਠੀਕ ਹੈ ਜੀ।
ਮੂੰਹ ਤੇ ਠੰਡੇ ਛਿੱਟੇ ਮਾਰਨੇ ਜਾਂ ਲੇਪ ਕਰਨੇ ਮੂੰਹ ਤੇ। ਠੀਕ ਹੈ ਜੀ। ਐਸੇ ਕੁਝ ਪ੍ਰਯੋਗ ਨੇ ਜਿਨ੍ਹਾਂ ਨਾਲ ਨੀਂਦ ਆ ਸਕਦੀ, ਪਰੰਤੂ ਜੇਕਰ ਅਣਹੋਣੀ ਜਾਂ ਅਰਿਸ਼ਟ ਨੀਂਦ ਹੋਵੇ, ਉਹਦੀ ਕੋਈ ਚਿਕਿਤਸਾ ਨਹੀਂ ਹੈ ਜੀ। ਉਹ ਤਾਂ ਬੰਦੇ ਜਾਨ ਲੈ ਕੇ ਜਾਂਦੀ ਹੈ। ਉਹ ਵੀ ਅੱਗੇ ਕਿਸੇ ਦਿਨ ਦੱਸਾਂਗੇ ਕਿ ਇਹੋ ਜਿਹੀ ਕਿਹੜੀ ਨੀਂਦ ਹੈ ਜਿਹੜੀ ਕਿ ਸਾਨੂੰ ਮਾਰੂ ਹੋਏਗੀ।
ਅੱਛਾ ਜੀ। ਡਾਕਟਰ ਸਾਹਿਬ, ਇੱਕ ਹੋਰ ਸੀ, ਕਈਆਂ ਨੂੰ ਅਤੀ ਨੀਂਦ ਆਉਂਦੀ ਹੈ, ਬਹੁਤ ਜ਼ਿਆਦਾ ਨੀਂਦ ਆਈ ਜਾ ਰਹੀ ਹੈ, ਉਹਦਾ ਕੀ ਕਾਰਨ ਆ ਤੇ ਉਹਦਾ ਇਲਾਜ ਵੀ ਹੈਗਾ ਅਤੀ ਨੀਂਦ ਆਉਣ ਦਾ?
ਕੁਝ ਕੰਡੀਸ਼ਨ ਹੈ, ਜਿਵੇਂ ਹਾਈ ਬਲੱਡ ਪ੍ਰੈਸ਼ਰ ਹੈ ਜੀ, ਪਾਗਲਪਨ ਵਗੈਰਾ ਹੈ, ਸਟ੍ਰੈਸ, ਚਿੰਤਾ ਹੈਗੀ, ਠੀਕ ਹੈ ਜੀ, ਇਹ ਪੈਦਾ ਕਰਨੀ ਪੈਣੀ ਹੈ ਉੱਥੇ। ਜੇ ਕਿਸੇ ਨੂੰ ਬਹੁਤ ਨੀਂਦ ਆਉਂਦੀ ਹੋਵੇ, ਉਹਦਾ ਮਤਲਬ ਹੈ ਕਿ ਉਹ ਕਫ ਪ੍ਰਕਿਰਤੀ ਦਾ ਰੋਗੀ ਹੈ। ਉਹਦਾ ਖਾਣ ਪਾਨ ਜਿਹੜਾ ਹੈ ਉਹ ਬੜਾ ਕਫ ਵਧਾਉਣ ਵਾਲਾ, ਜਾਂ ਜਿਵੇਂ ਦਹੀਂ ਚੌਲ ਜ਼ਿਆਦਾ ਖਾਣੇ ਜਾਂ ਇਸ ਤਰ੍ਹਾਂ ਮਠਿਆਈਆਂ ਜ਼ਿਆਦਾ ਖਾਣੀਆਂ, ਇਹੋ ਜਿਹੀ ਚੀਜ਼ਾਂ ਜਿਹੜਾ ਖਾਂਦਾ ਹੈ, ਉਸ ਨੂੰ ਨੀਂਦ ਜਿਹੜੀ ਬਹੁਤ ਆਉਣ ਲੱਗ ਜਾਂਦੀ ਹੈ ਜੀ। ਜਾਂ ਜਨਮ ਤੋਂ ਜਿਹਦੀ ਕਫ ਪ੍ਰਕਿਰਤੀ ਹੈ, ਉਸ ਨੂੰ ਨੀਂਦ ਬਹੁਤ ਆਉਂਦੀ ਹੈ।
ਠੀਕ ਹੈ।
ਤੇ ਉਸ ਨੂੰ ਇਹ ਚਾਹੀਦਾ ਕਿ ਰਾਤ ਨੂੰ ਜਾਗਣ ਦੀ ਉਹਦੀ ਕੰਡੀਸ਼ਨ ਜਿਹੜੀ ਹੈ ਪੈਦਾ ਕਰਨੀ, ਉਹਨੂੰ ਡਰ ਭੈ ਪੈਦਾ ਕਰਨਾ ਪਏਗਾ। ਇਹੋ ਜਿਹੀ ਕੰਡੀਸ਼ਨਾਂ ਕਰਕੇ ਉਹਦਾ ਟ੍ਰੀਟਮੈਂਟ, ਲੇਕਿਨ ਕੋਈ ਅਲੱਗ ਤੋਂ ਚਿਕਿਤਸਾ ਨਹੀਂ ਹੈ ਕਿ ਉਸ ਨੂੰ ਆਹ ਦੇ ਦਿਓ ਤਾਂ ਨੀਂਦ ਨਹੀਂ ਆਏਗੀ, ਇਹੋ ਜਿਹੀ ਕੋਈ ਟ੍ਰੀਟਮੈਂਟ ਨਹੀਂ ਹੈ ਸਾਹਿਬ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਆਪਾਂ ਜਿਵੇਂ ਹੁਣ ਇੰਨੀ ਚਰਚਾ ਕੀਤੀ ਵੀ ਲੋਕਾਂ ਨੂੰ ਬੜੀਆਂ ਬਿਮਾਰੀਆਂ, ਅਸੀਂ ਵੀ ਦੇਖਿਆ ਪਿੰਡਾਂ ਤੱਕ ਲੋਕਾਂ ਨੂੰ ਐਲਪ੍ਰੈਕਸ ਦੀਆਂ ਗੋਲੀਆਂ ਚੱਕੀ ਫਿਰਦੇ ਆ, ਮਤਲਬ ਸਾਰੇ ਲੋਕ ਆਲਮੋਸਟ ਹਰ ਬੰਦੇ ਦੇ। ਅਸੀਂ ਜਦੋਂ ਕੁਛ ਟਾਈਮ ਪਹਿਲਾਂ, ਅੱਜ ਤੋਂ 10-12 ਸਾਲ ਪਹਿਲਾਂ ਪਿੰਡਾਂ 'ਚ ਕੈਂਪ ਲਾਏ ਤਾਂ ਅਸੀਂ ਉਹ 'ਚ ਦੇਖਿਆ ਵੀ ਹਰ ਬੰਦੇ ਦੇ ਹੱਥ 'ਚ ਉਹ ਗੋਲੀ ਸੀਗੀ ਨੀਂਦ ਆਉਣ ਦੀ। ਲੋਕਾਂ ਨੂੰ ਬੜਾ ਵੱਡਾ ਸਟ੍ਰੈਸ ਜਾ ਰਿਹਾ। ਡਾਕਟਰ ਸਾਹਿਬ, ਨਟਸ਼ੈਲ ਵਿੱਚ ਆਪਾਂ ਕੀ ਕਹਾਂਗੇ ਵੀ ਲੋਕਾਂ ਨੂੰ ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉਣੀ ਚਾਹੀਦੀ ਤਾਂ ਕਿ ਉਹ ਨੀਂਦ ਉਹਨੂੰ ਪ੍ਰੋਪਰ ਆ ਜਾਵੇ?
ਜੀ ਸਰ, ਸਭ ਤੋਂ ਪਹਿਲਾਂ ਸਰ ਮੈਂ ਇਹ ਕਹੂੰਗਾ ਕਿ ਸਮੇਂ ਸਿਰ ਸੌਣਾ ਔਰ ਸਮੇਂ ਸਿਰ ਉੱਠਣ ਦੀ ਆਦਤ ਪਾਉਣੀ ਚਾਹੀਦੀ। ਜਿਵੇਂ ਕੁਰਾਨ ਸਾਹਿਬ ਨੇ ਕਿਹਾ ਕਿ ਤੁਸੀਂ ਜਿਹੜਾ ਹੈ ਉਹ ਇਸ਼ਾ ਕਾਲ ਤੋਂ ਬਾਅਦ ਤੋਂ ਪਹਿਲਾਂ ਨਾ ਸੋ ਔਰ ਬਾਅਦ 'ਚ ਜ਼ਿਆਦਾ ਡਿਸਕਸ਼ਨ ਨਾ ਕਰੋ।
ਠੀਕ ਹੈ ਜੀ।
ਇੱਕ ਤਾਂ ਉਹ ਹੋ ਗਿਆ ਜੀ।
ਠੀਕ ਹੈ ਜੀ।
ਜੇ ਅਨਿਦਰਾ ਹੋਈ ਗਈ ਹੈ ਤੇ ਆਪਾਂ ਸੋਚੀਏ ਐਲਪ੍ਰੈਕਸ ਗੋਲੀ ਛੱਡੀਏ ਤੇ ਆਪਾਂ ਕਿਵੇਂ ਸੋਈਏ? ਇਹੀ ਪ੍ਰੋਬਲਮ ਹੈ ਨਾ ਜੀ ਕਿ ਆਪਾਂ ਗੋਲੀ ਕਿਵੇਂ ਛੱਡੀਏ, ਨੁਕਸਾਨ ਬੜਾ ਹੁੰਦਾ, ਮੂੰਹ ਸੁੱਕਦਾ, weight ਵੱਧ ਜਾਂਦਾ, ਭੁੱਖ ਜ਼ਿਆਦਾ ਲੱਗਦੀ ਉਸ ਨਾਲ।
ਬਿਲਕੁਲ ਸਰ।
ਤੇ ਬੰਦੇ ਦਾ weight ਵੀ ਵੱਧ ਜਾਂਦਾ। ਤਾਂ ਉਹ ਇਹ ਪੰਚਕਰਮਾ ਚਿਕਿਤਸਾ ਦਾ ਸਹਿਯੋਗ ਲਿਓ ਜੀ, ਉਹਦਾ ਪ੍ਰਯੋਗ ਕਰਾਓ ਕਿਸੇ ਵੀ, ਜੋ ਵੀ ਵੈਦਿਆ ਨੇੜੇ ਤੇੜੇ ਹੈ ਕੋਈ, ਉਸ ਤੋਂ ਪੰਚਕਰਮਾ ਟ੍ਰੀਟਮੈਂਟ ਲੈਣਾ ਚਾਹੀਦਾ ਹੈ। ਤੇ ਮਨ ਵਿੱਚ ਡਰ ਭੈ, ਚਿੰਤਾ, ਪਰੇਸ਼ਾਨੀ ਜਿਹੜਾ ਹੈ ਉਹ ਪੈਦਾ ਜੇ ਹੋ ਜੇ ਤਾਂ ਉਸ ਨਾਲ ਵੀ ਨੀਂਦ ਜਿਹੜੀ ਹੈ ਘਟ ਜਾਂਦੀ ਹੈ ਜੀ, ਨੀਂਦ ਨਹੀਂ ਹੈਗੀ। ਉਪਵਾਸ ਰੱਖਣਾ, ਇਸ ਨਾਲ ਵੀ ਜਿਹੜੀ ਹੈ ਕਫ ਘਟੇਗੀ ਤੇ ਨੀਂਦ ਵੀ ਘਟ ਜਾਏਗੀ। ਬੰਦੇ ਨੂੰ ਇੱਕ ਦੋ ਦਿਨ, ਹਫ਼ਤੇ 'ਚ ਇੱਕ ਦੋ ਦਿਨ ਉਪਵਾਸ ਵੀ ਕਰਨਾ ਚਾਹੀਦਾ ਹੈ ਜੇ ਉਸ ਨੂੰ ਜ਼ਿਆਦਾ ਨੀਂਦ ਆਉਂਦੀ ਹੈ ਤਾਂ।
ਠੀਕ ਹੈ ਜੀ।
ਠੀਕ ਹੈ, ਕਮਰੇ 'ਚ ਰੋਸ਼ਨੀ ਰੱਖਣਾ, ਲਾਈਟ ਜਗਾ ਲਓ, ਨੀਂਦ ਨਹੀਂ ਆਏਗੀ ਜੀ, ਅਤੀ ਨੀਂਦਰ ਆਪੇ ਹਟ ਜਾਏਗੀ।
ਠੀਕ ਹੈ।
ਠੀਕ ਹੈ, ਜੇ ਆਪਾਂ ਡਾਰਕ ਕਰਾਂਗੇ ਤਾਂ ਜ਼ਿਆਦਾ ਜਲਦੀ ਨੀਂਦ ਆਏਗੀ। ਤੇ ਜਿਹੜਾ ਸੁਹਾਣਾ ਜਿਹਾ ਮਾਹੌਲ ਬਣਾ ਲੈਂਦੇ ਆ, ਬਿਸਤਰਾ ਵੀ ਬਹੁਤ ਸਹੀ ਹੈ, ਐਟਮੋਸਫੇਅਰ ਬੜਾ ਸਹੀ ਹੈ, ਤਾਂ ਨੀਂਦ ਨੂੰ ਨੇਚਰਲੀ ਜ਼ਿਆਦਾ ਆ ਜਾਏਗੀ। ਅਨਿੰਦਰਾ ਵਾਸਤੇ ਤਾਂ ਜ਼ਰੂਰੀ ਹੈ, ਪਰ ਜਿਸ ਨੂੰ ਜ਼ਿਆਦਾ ਆਉਂਦੀ ਹੈ ਉਹਦੇ ਵਾਸਤੇ ਇਹੀ ਹੋਏਗਾ ਕਿ ਉਹਦਾ ਬੈੱਡ ਵੀ ਉੱਬੜ ਖਾਬੜ ਹੋਵੇ, ਉੱਥੇ ਨੂੰ ਡਿਸਟਰਬੈਂਸ ਵੀ ਹੋਵੇ ਥੋੜ੍ਹੀ ਜਿਹੀ, ਤਾਂ ਇਹ ਵਿਦਆਊਟ ਮੈਡੀਸਨ ਨੀਂਦ ਨਾ ਆਉਣ ਦੇ ਕੁਝ ਵਿਧੀਆਂ ਨੇ ਸਾਡੀਆਂ, ਤੇ ਅਸੀਂ ਪੈਦਾ ਕਰਕੇ ਬੰਦੇ ਨੂੰ ਐਲਪ੍ਰੈਕਸ ਵਗੈਰਾ ਛੁਡਾ ਦਿੰਦੇ ਹਾਂ ਜੀ।
ਠੀਕ ਹੈ ਡਾਕਟਰ ਸਾਹਿਬ। ਡਾਕਟਰ ਸਾਹਿਬ, ਇੱਕ ਹੋਰ ਸੀ, ਤੁਸੀਂ ਪੰਚਕਰਮਾ ਦਾ ਜ਼ਿਕਰ ਕੀਤਾ, ਪੰਚਕਰਮਾ ਦਾ ਕੀ ਮਤਲਬ, ਪੰਚਕਰਮਾ ਨਾਲ ਕਿਵੇਂ ਨੀਂਦ ਠੀਕ ਹੋ ਜਾਏ ਵੀ ਦੱਸ ਦਿਓ ਸਰ, ਆਪਾਂ ਕਿਵੇਂ ਪੰਚਕਰਮਾ?
ਜਿਵੇਂ ਸਰ ਮੈਂ ਪਹਿਲਾਂ ਕਿਹਾ ਕਿ ਮਸਾਜ ਕਰਾਉਣੀ, ਇਸ਼ਨਾਨ ਕਰਾਉਣੇ, ਠੀਕ ਹੈ ਜੀ, ਉਸ ਤੋਂ ਬਾਅਦ ਸਿਰੋਧਾਰਾ ਕਰਾਉਣੀਆਂ, ਇਹ ਪੰਚਕਰਮਾ ਦੀ ਵਿਧੀਆਂ ਨੇ।
ਠੀਕ ਹੈ।
ਉਪਵਾਸ ਰਖਾਣੇ।
ਠੀਕ ਹੈ ਜੀ।
ਉਪਵਾਸ ਕੀ ਦੇਣਾ ਆਪਾਂ ਨੇ ਉਸ ਦਿਨ ਤੇ ਇਹੋ ਜਿਹੇ ਟ੍ਰੀਟਮੈਂਟ ਕਰਕੇ ਅਸੀਂ ਵਮਨ ਵਿਰੇਚਨ ਕਰਾ ਕੇ, ਜਿਹੜਾ ਕਫ ਦੋਸ਼ ਕਰਕੇ ਉਹਨੂੰ ਬਾਰ-ਬਾਰ ਨੀਂਦ ਬਹੁਤ ਆਉਂਦੀ ਹੈ ਤਾਂ ਉਹਨੂੰ ਉਲਟੀਆਂ ਕਰਾਉਂਦੇ ਮੈਡੀਕੇਟਿਡ, ਉਸ ਨੂੰ ਦਸਤ ਲਵਾਉਂਦੇ ਹਾਂ। ਤਾਂ ਇਸ ਨਾਲ ਜਿਹੜਾ ਬੰਦਾ ਇੱਕ ਮਾਨਸਿਕ ਰੂਪ 'ਚ ਮਤਲਬ ਵਿਕਰਿਤ ਹੋ ਚੁੱਕਿਆ ਹੈ, ਉਸ ਨੂੰ ਪਤਾ ਹੀ ਨਹੀਂ ਮੈਂ ਕਿਵੇਂ ਮਤਲਬ ਆਪਣੇ ਆਪ ਨੂੰ ਸਹੀ ਰੱਖਾਂ ਜਾਂ ਨੀਂਦ ਨੂੰ ਕਿਵੇਂ ਬਚਾਵਾਂ ਅਤੀ ਨੀਂਦ ਤੋਂ, ਦਿਨ 'ਚ ਬੈਠਾ ਉਂਘੀ ਜਾਂਦਾ ਸਾਰਾ ਦਿਨ। ਤਾਂ ਉਸ ਨੂੰ ਅਸੀਂ ਪੰਚਕਰਮ ਦੇ ਮਾਲਸ਼ਾਂ ਟਕੋਰਾਂ ਨਾਲ ਅਸੀਂ ਉਸ ਨੂੰ ਟਰੀਟ ਕਰਕੇ ਉਹਦੀ ਨੀਂਦ ਸਹੀ ਕਰ ਦਿੰਦੇ ਹਾਂ। ਇੱਕ ਹੋਰ ਚੀਜ਼ ਹੈ ਕਿ ਦਿਨ 'ਚ ਬੈਠੇ ਬੈਠੇ ਉਂਘ ਲੈਣਾ, ਕੁਰਸੀ ਤੇ ਬੈਠੇ ਬੈਠੇ ਤੁਸੀਂ ਆਰਾਮ ਕਰ ਲਓ, ਉਹ ਅਲਾਉਡ ਹੈ ਯਾਰ ਵਿੱਚ। ਲੇਕਿਨ ਸੋਣਾ ਜਿਹੜਾ ਹੈ ਔਰ ਸਾਰੇ ਦਿਨ ਮਤਲਬ ਜਵਾਈਆਂ ਲਈ ਜਾਣੀ ਜਿਹੜੀ ਕੰਡੀਸ਼ਨ ਹੁੰਦੀ ਹੈ, ਉਹ ਜਿਹੜੀ ਬਿਮਾਰੀ ਦਾ ਘਰ ਹੈ। ਜਾਂ ਤਾਂ ਕੋਈ ਜਿਸ ਨੂੰ ਨੀਂਦ ਨਹੀਂ ਆਉਂਦੀ, ਜ਼ਿਆਦਾ ਆਉਂਦੀ ਹੈ, ਜਾਂ ਤਾਂ ਉਹ ਰੋਗੀ ਹੈਗਾ ਜਾਂ ਉਹ ਰੋਗੀ ਹੋ ਜਾਏਗਾ ਬਹੁਤ ਛੇਤੀ।
ਠੀਕ ਹੈ।
ਇਸ ਲਈ ਨੀਂਦ ਦਾ ਆਉਣਾ ਬਹੁਤ, ਸਹੀ ਨੀਂਦ ਆਉਣਾ ਬਹੁਤ ਜ਼ਰੂਰੀ ਹੈ।
ਠੀਕ ਹੈ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਡਾਕਟਰ ਸਾਹਿਬ, ਨੀਂਦ ਬਾਰੇ ਚਰਚਾ ਕੀਤੀ ਕਿਉਂਕਿ ਨੀਂਦ ਸਾਡੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ। ਮਤਲਬ ਕਹਿਣ ਦਾ ਇਹ ਸਟ੍ਰੈਸ ਨੂੰ ਘਟਾਉਂਦੀ ਆ। ਜਿਵੇਂ ਡਾਕਟਰ ਸਾਹਿਬ ਦੀ ਗੱਲਾਂ ਸੁਣ ਕੇ ਸਾਨੂੰ ਪਤਾ ਲੱਗਦਾ ਵੀ ਸਾਨੂੰ ਟਾਈਮ ਸਿਰ ਸੌਣਾ ਚਾਹੀਦਾ, ਸਾਰਾ ਕੁਝ ਆਪਾਂ ਨੂੰ ਕਰਨਾ ਚਾਹੀਦਾ। ਤੇ ਡਾਕਟਰ ਸਾਹਿਬ ਦਾ ਇੱਕ ਨਿਰੋਗ ਕਾਇਆ ਪੰਚਕਰਮਾ ਸੈਂਟਰ ਆ ਜ਼ਿਲ੍ਹਾ ਪਟਿਆਲਾ। ਜਿਵੇਂ ਡਾਕਟਰ ਸਾਹਿਬ ਦੱਸੇ ਵੀ ਪੰਚਕਰਮਾ ਰਾਹੀਂ ਆਪਾਂ ਜੇ ਕੋਈ ਕ੍ਰੋਨਿਕ ਡਿਜ਼ੀਜ਼ ਆ, ਜਿਵੇਂ ਬਹੁਤ ਹਾਈ ਲੈਵਲ ਦੀ ਕਿਸੇ ਨੀਂਦ ਨਹੀਂ ਆ ਰਹੀ ਜਾਂ ਬਹੁਤ ਜ਼ਿਆਦਾ ਨੀਂਦ ਆ ਰਹੀ ਜਾਂ ਹੋਰ ਕੋਈ ਬਹੁਤ ਭਿਆਨਕ ਬਿਮਾਰੀਆਂ ਹੈਗੀਆਂ, ਡਾਕਟਰ ਸਾਹਿਬ ਉਹਦਾ ਇਲਾਜ ਕਰਦੇ ਹੈਗੇ ਆ। ਉਹਨੂੰ ਤੁਸੀਂ ਆਪਣੇ ਡਾਕਟਰ ਸਾਹਿਬ ਦੇ ਜਿਹੜਾ ਸੈਂਟਰ 'ਚ ਵਿਜ਼ਿਟ ਕਰ ਸਕਦੇ ਹੋ। ਅਸੀਂ ਨੰਬਰ ਵੀ ਡਿਸਪਲੇ ਕਰਾਂ, ਜੇ ਕੋਈ ਹੋਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ, ਆਯੁਰਵੈਦ ਦੀ ਹੈਲਪ ਲੈਣੀ ਆ ਤਾਂ ਉਹ ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਆ। ਸਾਡਾ ਮਕਸਦ ਇਹੀ ਇਹਨਾਂ ਗੱਲਾਂ ਕਰਨ ਦਾ, ਹੌਲੀ ਹੌਲੀ ਲੋਕ ਜੁੜਦੇ ਜਾ ਰਹੇ ਆ ਵੀ ਤਾਂ ਕਿ ਆਪਾਂ ਕੁਛ ਗੱਲਾਂ ਆਪਣੀ ਲਾਈਫ ਵਿੱਚ ਪਾਵਾਂਗੇ, ਜਾਂ ਜਿਵੇਂ ਅਸੀਂ ਵੀ ਡਾਕਟਰ ਸਾਹਿਬ ਤੋਂ ਸੁਣ ਕੇ ਦੁੱਧ ਦਾ ਵੀ ਸੇਵਨ ਕਰਨਾ ਸ਼ੁਰੂ ਕੀਤਾ ਤਾਂ ਸਹੀ ਢੰਗ ਨਾਲ, ਪਾਣੀ ਦਾ ਵੀ ਸੇਵਨ ਕਰਨਾ, ਸ਼ਹਿਦ ਦਾ ਵੀ ਸਹੀ ਢੰਗ ਨਾਲ ਸੇਵਨ ਕਰਨਾ ਸ਼ੁਰੂ ਕੀਤਾ, ਤਾਂ ਆਪਣੇ ਵਿੱਚ ਮੈਂ ਵੀ ਜੇ ਗੱਲ ਕਰਾਂ ਤਾਂ ਮੈਂ ਵੀ ਉਹਦੇ ਵਿੱਚ ਕੁਛ ਐਡੀਸ਼ਨਾਂ ਕੀਤੀਆਂ ਕਿ ਜਿਹੜੇ ਨਹੀਂ ਸੀਗੇ। ਇਸ ਤਰ੍ਹਾਂ ਤੁਸੀਂ ਇਹ ਵੀਡੀਓ ਸੁਣ ਕੇ ਆਪਣੀ ਜ਼ਿੰਦਗੀ ਵਿੱਚ ਜੇ ਉਹ ਥੋੜ੍ਹੀ ਥੋੜ੍ਹੀ ਐਡੀਸ਼ਨਾਂ ਕਰੋਗੇ ਤਾਂ ਥੋੜ੍ਹਾ ਜ਼ਿੰਦਗੀ ਸੁਖਾਲੀ ਹੋ ਜੂ, ਮਤਲਬ ਕਹਿੰਦਾ ਸੌਖੀ ਜ਼ਿੰਦਗੀ ਨਿਕਲਣੀ ਸ਼ੁਰੂ ਹੋ ਜੂਗੀ। ਤੇ ਮਕਸਦ ਇਹੀ ਸੀਗਾ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਅਸੀਂ ਰੁੱਖਾਂ 'ਤੇ ਲਗਾਤਾਰ ਕੰਮ ਕਰਦੇ ਆਉਂਦੇ ਹਾਂ, ਨਾਲ ਨਾਲ ਆਯੁਰਵੈਦ ਨੂੰ ਜਿਹੜਾ ਹੈਗਾ ਰੁੱਖਾਂ ਨੂੰ ਜੋੜ ਰਹੇ ਹਾਂ ਆਯੁਰਵੈਦ ਨਾਲ, ਤਾਂ ਉਹਦਾ ਫਾਇਦਾ ਲੈ ਰਹੇ ਹਾਂ, ਨਾਲ ਅਸੀਂ ਦਰੱਖਤਾਂ ਬਾਰੇ ਵੀ ਚਰਚਾ ਕਰ ਰਹੇ ਹਾਂ। ਤਾਂ ਮਕਸਦ ਇਹ, ਸਾਡੇ ਨਾਲ ਜੁੜੇ ਰਹੋ ਤੁਸੀਂ ਤੇ ਜਿਹੜੀ ਇਹ ਚਰਚਾਵਾਂ ਚੱਲਦੀਆਂ ਰਹਿਣਗੀਆਂ ਰੁੱਖਾਂ ਬਾਰੇ ਵੀ ਤੇ ਆਯੁਰਵੈਦ ਬਾਰੇ ਵੀ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।